ਅੱਜ ਬਣਾਉਣ ਲੱਗੇ ਹਾਂ ਜੀ ਬਹੁਤ ਹੀ ਟੇਸਟੀ bhurji ਤੇ ਇਹ ਬਣਾਉਣ ਲੱਗੇ ਹਾਂ ਜੀ ਆਪਾਂ ਪਿਆਜ਼ ਤੇ ਬੇਸਨ ਦੀ। ਇਹਦੇ ਵਿੱਚ ਆਪਾਂ ਕੁਝ ਵੀ ਨਹੀਂ ਪਾਉਣਾ ਕਿਉਂਕਿ ਸਾਡੇ ਰਿਸ਼ਤੇਦਾਰ ਆਏ ਸੀ ਤੇ ਉਹਨਾਂ ਦਾ ਬੱਚਾ ਕਹਿੰਦਾ ਮੈਂ ਨਹੀਂ ਲਸਣ ਵਾਲੀ ਸਬਜ਼ੀ ਖਾਣੀ, ਤੇ ਫਿਰ ਮੈਂ ਉਹਨੂੰ ਤੁਰੰਤ ਇਹ ਬਣਾ ਕੇ ਦਿੱਤੀ, ਮਿੰਟਾਂ 'ਚ ਦੀ ਬਣ ਜਾਂਦੀ ਹੈ ਜੀ। ਸਭ ਤੋਂ ਪਹਿਲਾਂ ਆਪਾਂ ਕੜਾਹੀ 'ਚ ਪਾ ਲਿਆ ਸੀ ਜੀ ਤੇਲ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਇੱਕ ਚਮਚ ਜੀਰੇ ਦਾ। ਤੇ ਕਈ ਵਾਰ ਐਵੇਂ ਹੁੰਦਾ ਵੀ ਆਪਾਂ ਸਾਰੇ ਪਰਿਵਾਰ ਵਾਸਤੇ bhurji ਬਣਾਉਂਦੇ ਹਾਂ ਤੇ ਜਿਹੜੀ ਬੇਸਨ ਆ ਕਈ ਵਾਰ ਉਹਦੇ ਨਾਲ ਗੈਸ ਦੀ ਜਾਂ ਹੋਰ ਵੀ ਕਈ ਪੇਟ 'ਚ ਪ੍ਰੋਬਲਮ ਆ ਜਾਂਦੀ ਆ, ਤੇ ਇਹਦੇ ਵਿੱਚ ਜਿਹੜੀ ਹਿੰਗ ਆ ਉਹ ਤੁਸੀਂ ਜ਼ਰੂਰ ਪਾ ਲਿਓ ਜੀ। ਆਪਾਂ ਪੌਣਾ ਕੁ ਚਮਚ ਜਿਹੜਾ ਹਿੰਗ ਦਾ ਉਹ ਇਹਦੇ ਵਿੱਚ ਪਾ ਲਿਆ ਸੀਗਾ। ਤੇਲ ਆਪਣਾ ਗਰਮ ਹੋਣ ਲੱਗ ਗਿਆ ਸੀਗਾ ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਲੰਮੇ ਲੰਮੇ ਪਿਆਜ਼ ਕੱਟੇ ਹੋਏ ਨੇ ਇਹ ਪਾਵਾਂਗੇ। ਪਿਆਜ਼ ਤੁਸੀਂ ਜਿਵੇਂ ਵੀ ਤੁਹਾਨੂੰ ਇਹਦੀ ਸ਼ੇਪ ਪਸੰਦ ਹੋਵੇ ਉਵੇਂ ਤੁਸੀਂ ਇਹਨੂੰ ਕੱਟ ਸਕਦੇ ਹੋ, ਬਰੀਕ ਵੀ ਕੱਟ ਸਕਦੇ ਹੋ, ਲੰਮੇ ਕੱਟ ਸਕਦੇ ਹੋਗੇ। ਤੇ ਆਪਾਂ ਇੱਥੇ ਲੰਮੇ ਲੰਮੇ ਕੱਟੇ ਹੋਏ ਸੀਗੇ, ਚੰਗੀ ਤਰ੍ਹਾਂ ਧੋ ਕੇ ਆਪਾਂ ਇਹਨੂੰ ਕੱਟ ਲਏ ਸੀ ਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਕਾਵਾਂਗੇ। ਹੁਣ ਕਈ ਵਾਰ ਐਵੇਂ ਹੁੰਦਾ ਵੀ ਸਬਜ਼ੀਆਂ ਨਹੀਂ ਪਸੰਦ ਆਉਂਦੀਆਂ, ਜਿਵੇਂ ਹੁਣ ਸਬਜ਼ੀਆਂ ਬਹੁਤ ਜ਼ਿਆਦਾ ਮਹਿੰਗੀਆਂ ਹੋਈਆਂ ਪਈਆਂ ਨੇ ਤੇ ਕਈ ਵਾਰ ਦੁਪਹਿਰ ਟਾਈਮ ਆਪਣਾ ਐਂ ਹੁੰਦਾ ਵੀ ਆਪਾਂ ਸਬਜ਼ੀ ਖਾਈਏ ਜਾਂ ਜਦੋਂ ਵੀ ਆਪਣੇ ਕੋਲ ਟਾਈਮ ਘੱਟ ਹੋਵੇ ਤਾਂ ਆਪਾਂ ਇਹਨੂੰ ਤੁਰੰਤ ਬਣਾ ਕੇ ਖਾ ਸਕਦੇ ਹਾਂ। ਥੋੜ੍ਹੇ ਜਿਹੇ ਟਾਈਮ 'ਚ ਹੀ ਬਹੁਤ ਹੀ ਟੇਸਟੀ bhurji ਬਣ ਕੇ ਤਿਆਰ ਹੁੰਦੀ ਆ। ਤੇ ਜਦੋਂ ਇਹ ਸਬਜ਼ੀ ਬਣ ਕੇ ਤਿਆਰ ਹੋ ਗਈ ਸੀਗੀ ਤਾਂ ਜਦੋਂ ਮੈਂ ਸਾਰੇ ਪਰਿਵਾਰ ਨੂੰ ਖਵਾਈ ਤਾਂ ਸਾਰੇ ਕਹਿ ਰਹੇ ਸੀ ਵੀ ਇਹ ਹੈ ਤਾਂ ਹੈ ਕਾਹਦੀ, ਵੀ ਟੇਸਟੀ ਇੰਨੀ ਬਣੀ ਹੋਈ ਸੀਗੀ ਤੇ ਟੇਸਟੀ ਬੇਹੱਦ ਲੱਗਦੀ ਹੈਗੀ ਜੀ। ਤੇ ਹੁਣ ਆਪਾਂ ਇਹਦੇ ਵਿੱਚ ਪਾਤਾ ਨਮਕ ਤਾਂ ਜੋ ਜਿਹੜੇ ਇਹਦੇ ਵਿੱਚ ਪਿਆਜ਼ ਪਾਏ ਹੋਏ ਨੇ ਉਹ ਵਧੀਆ ਪੱਕ ਜਾਣ ਤੇ ਆਪਾਂ ਇਹਨੂੰ ਹਿਲਾਉਂਦੇ ਰਹਿਣਾ ਗਾ। ਇਹਦੇ ਵਿੱਚ ਆਪਾਂ ਸੁੱਕਾ ਧਨੀਆ ਵੀ ਪਾ ਸਕਦੇ, ਜਦੋਂ ਆਪਾਂ ਜੀਰਾ ਤੇ ਹਿੰਗ ਪਾਈ ਉਦੋਂ ਆਪਾਂ ਇਹਦੇ ਵਿੱਚ ਸੁੱਕਾ ਧਨੀਆ ਵੀ ਪਾ ਸਕਦੇ ਹੈਗੇ। ਉਹਦੇ ਨਾਲ ਜਿਹੜਾ ਇਹਦਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਬਣ ਜਾਂਦਾ। ਪੱਕਦੇ ਨੂੰ ਇਹਨੂੰ ਹੋ ਗਏ ਸੀ ਜੀ 4-5 ਮਿੰਟ, ਹਿਲਾਉਂਦੇ ਆਪਾਂ ਰਹਿਣਾ, ਉੱਪਰ ਦੀ ਢੱਕ ਕੇ ਵੀ ਰੱਖ ਸਕਦੇ ਹਾਂ, ਵਧੀਆ ਪੱਕ ਜੇ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਥੋੜ੍ਹਾ ਥੋੜ੍ਹਾ ਕਰਕੇ ਬੇਸਨ, 2-2 ਚਮਚ ਬੇਸਨ ਆ ਜਿਹੜਾ ਉਹ ਆਪਾਂ ਪਾਉਂਦੇ ਜਾਵਾਂਗੇ। ਬੇਸਨ ਨੂੰ ਚੰਗੀ ਤਰ੍ਹਾਂ ਛਾਣ ਕੇ ਇਹਦੇ ਵਿੱਚ ਪਾ ਕੇ ਚੰਗੀ ਤਰ੍ਹਾਂ ਆਪਾਂ ਇਹਨੂੰ ਮਿਕਸ ਕਰਦੇ ਰਹਿਣਾ ਗਾ ਤੇ ਬੇਸਨ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਗਾ। ਤੇ ਜਦੋਂ ਬੇਸਨ ਪੱਕ ਰਿਹਾ ਸੀ ਤਾਂ ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਸੀਗੀ। ਇਹਦੇ ਵਿੱਚ ਜਿਹੜਾ ਆਪਾਂ ਤੇਲ ਜਾਂ ਘਿਓ ਪਾਇਆ ਉਹ ਜੋ ਵੀ ਤੁਸੀਂ ਯੂਜ਼ ਕਰਦੇ ਹੋ ਉਹ ਪਾ ਸਕਦੇ ਹੋਗੇ, ਤੇ ਪਰ ਜਿਹੜਾ ਤੇਲ ਆ ਉਹ ਤੁਸੀਂ ਥੋੜ੍ਹਾ ਜਿਹਾ ਘੱਟ ਰੱਖੋ, ਮੈਂ ਇੱਥੇ ਥੋੜ੍ਹਾ ਜਿਹਾ ਜ਼ਿਆਦਾ ਪੈ ਗਿਆ ਸੀ, ਇਸ ਕਰਕੇ ਬੇਸਨ ਵੀ ਵੱਧ ਪਾਉਣਾ ਪਿਆ ਜੀ। ਪਰ ਬਹੁਤ ਹੀ ਟੇਸਟੀ ਹੈ ਜਿਹੜੀ bhurji ਬਣ ਕੇ ਤਿਆਰ ਹੁੰਦੀ ਹੈਗੀ। ਤੇ ਆਪਾਂ ਥੋੜ੍ਹੀ ਥੋੜ੍ਹੀ ਕਰਕੇ ਇਹਦੇ ਵਿੱਚ ਬੇਸਨ ਪਾਉਂਦੇ ਗਏ, ਪਕਾਉਂਦੇ ਗਏ, ਹਿਲਾਉਂਦੇ ਗਏ ਵੀ ਤਾਂ ਜੋ ਥੱਲੇ ਨਾ ਲੱਗੇ ਤੇ ਮੱਚੇ ਨਾ, ਤੇ ਜਿਹੜੀ ਵਧੀਆ ਟੇਸਟੀ bhurji ਬਣ ਕੇ ਤਿਆਰ ਹੋਵੇ। ਇੱਕ ਵਾਰ ਤੁਸੀਂ ਜ਼ਰੂਰ ਟਰਾਈ ਕਰਕੇ ਦੇਖਣਾ, ਤੁਸੀਂ ਮਤਲਬ ਵਾਰ-ਵਾਰ ਬਣਾ ਕੇ ਖਾਓਗੇ, <laughs> ਮੈਂ ਗਾਰੰਟੀ ਦਿੰਦੀ ਹਾਂ, ਇੰਨੀ ਜ਼ਿਆਦਾ ਟੇਸਟੀ ਬਣੀ ਸੀਗੀ। ਤੇ ਹੁਣ ਆਪਾਂ ਇਹਨੂੰ ਮਿਕਸ ਕਰਦੇ ਗਏ ਜੀ ਤੇ ਵਧੀਆ ਜਿਹੜੀ bhurji ਉਹ ਬਣਨ ਨੂੰ ਤਿਆਰ ਸੀਗੀ। ਇੱਕ ਕੌਲੀ ਬੇਸਨ ਸੀ ਜੀ ਆਪਾਂ ਛੋਟੀ ਕੌਲੀ, ਤੇ ਥੋੜ੍ਹਾ ਥੋੜ੍ਹਾ ਕਰਦੇ ਇਹਦੇ ਵਿੱਚ ਆਪਾਂ ਸਾਰਾ ਪਾ ਲਿਆ ਸੀਗਾ ਤੇ ਵਧੀਆ ਪੱਕ ਕੇ ਤਿਆਰ ਹੋ ਗਿਆ ਸੀ। ਜਦੋਂ ਮਤਲਬ ਬੇਸਨ ਪੱਕ ਰਿਹਾ ਸੀਗਾ ਨਾਲੇ ਤਾਂ ਇਹਦਾ ਕਲਰ ਚੇਂਜ ਹੋ ਗਿਆ ਸੀ ਤੇ ਨਾਲੇ ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਸੀ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਸਵਾਦ ਅਨੁਸਾਰ ਮਸਾਲੇ, ਜਿਵੇਂ ਹਲਦੀ ਪਾਊਡਰ ਹੋ ਗਿਆ ਜੀ, ਗਰਮ ਮਸਾਲਾ, ਜੀਰਾ ਪਾਊਡਰ ਤੇ ਮਿਰਚ। ਜਿਹੜਾ ਆਪਾਂ ਨਮਕ ਸੀ ਉਹ ਆਪਾਂ ਪਹਿਲਾਂ ਹੀ ਪਾਤਾ ਸੀਗਾ। ਸਵਾਦ ਅਨੁਸਾਰ ਆਪਾਂ ਸਾਰੀਆਂ ਚੀਜ਼ਾਂ ਜਿਵੇਂ ਜੇ ਆਪਾਂ ਖਾਣਾ ਪਸੰਦ ਕਰਦੇ ਉਹਦੇ ਹਿਸਾਬ ਨਾਲ ਆਪਾਂ ਇਹਦੇ ਵਿੱਚ ਮਸਾਲੇ ਜਿਹੜੇ ਉਹ ਪਾ ਕੇ ਇਹਨੂੰ ਆਪਾਂ 3-4 ਮਿੰਟ ਵਾਸਤੇ ਪਕਾਵਾਂਗੇ। ਕਈ ਵਾਰ ਐਵੇਂ ਹੁੰਦਾ ਵੀ ਆਪਾਂ ਤੇਲ ਘਿਓ ਘੱਟ ਖਾਂਦੇ ਹੈਗੇ ਤਾਂ ਤੁਸੀਂ ਘੱਟ ਪਾ ਸਕਦੇ ਹੋਗੇ। ਤੇ ਜਦੋਂ ਆਪਾਂ ਬੇਸਨ ਪਕਾ ਰਹੇ ਹੋ ਤਾਂ ਆਪਾਂ ਥੋੜ੍ਹਾ ਜਿਹਾ ਪਾਣੀ ਦਾ ਛਿੱਟਾ ਦੇ ਕੇ ਵੀ ਉਹਨਾਂ ਨੂੰ ਪਕਾ ਸਕਦੇ ਹਾਂ। ਤੇ ਜਦੋਂ ਜਿਹੜੀ bhurji ਬਣ ਕੇ ਬਿਲਕੁਲ ਤਿਆਰ ਹੋ ਗਈ ਤਾਂ ਆਪਾਂ ਇਹਦੇ ਵਿੱਚ ਹਰਾ ਧਨੀਆ ਜਾਂ ਜਿਹੜੀ ਮੇਥੀ ਹੁੰਦੀ ਹੈਗੀ ਉਹਨੂੰ ਆਪਾਂ ਪਾ ਲੈਣਾ ਵੀ ਜਿਹੜਾ ਟੇਸਟ ਆ ਉਹ ਹੋਰ ਵੀ ਜ਼ਿਆਦਾ ਵਧੀਆ ਹੋਵੇ। ਇੱਥੇ ਆਪਾਂ ਮੇਥੀ ਪਾਈ ਹੋਈ ਹੈ ਜੀ ਸੁੱਕੀ। ਤੇ ਹੁਣ ਆਪਾਂ ਇਹਨੂੰ ਕੌਲੀ 'ਚ ਸਰਵ ਕਰ ਲੈਣਾ। ਤੇ ਜਦੋਂ ਸਾਰਿਆਂ ਨੂੰ ਖਵਾਈ ਤਾਂ ਉਸ ਬੱਚੇ ਨੂੰ ਵੀ ਬੇਹੱਦ ਪਸੰਦ ਆਈ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਨਾ, ਕਿਉਂਕਿ ਕਈ ਵਾਰ ਬੱਚੇ ਨਖਰੇ ਕਰਦੇ ਨੇ ਤਾਂ ਉਹਨਾਂ ਨੂੰ ਆਪਾਂ ਇਹ ਤੁਰੰਤ ਬਣਾ ਕੇ ਦੇ ਸਕਦੇ, ਥੋੜ੍ਹੇ ਟਾਈਮ 'ਚ ਤਿਆਰ ਹੁੰਦੀ ਹੈ ਜੀ। ਸੋ ਜ਼ਰੂਰ ਟਰਾਈ ਕਰਨਾ ਜੀ। ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।